ਕੀ ਹੋਇਆ? ਦਰਸ਼ਕਾਂ ਨੂੰ ਪੂਰੀ ਕਹਾਣੀ ਦੱਸ ਦਿਓ। ਆਖਿਰਕਾਰ ਕਿਹੜੀ ਮਜਬੂਰੀ ਆ ਜਿਹੜੀ ਘਰ ਵਾਲੀ ਸੱਸ ਸਹੁਰੇ ਦੇ ਖਿਲਾਫ ਤੁਹਾਨੂੰ FIR ਦਰਜ ਕਰਵਾਉਣੀ ਪਈ?
ਇਹਦਾ ਜਿਹੜਾ ਕੁੜੀ ਦਾ ਸਕਾ ਮਾਮਾ, ਉਹ ਸਾਡੇ ਨਾਲ ਦੇ ਪਿੰਡ ਵਿਆਹਿਆ ਹੋਇਆ, ਉਹਦੀ ਸੱਸ ਨੇ ਮੇਰਾ ਰਿਸ਼ਤਾ ਕਰਵਾਇਆ ਸੀਗਾ ਜੀ।
ਮਤਲਬ ਵਿਚੋਲੇ ਸੀ?
ਵਿਚੋਲੇ ਸੀਗੇ ਜੀ। ਅਸੀਂ ਇਹਨਾਂ ਦੇ ਫਿਰ ਫਾਦਰ ਦੇ ਕੁੜੀ ਦੇ ਖਾਤੇ ਦੇ ਵਿੱਚ ਪੈਸੇ ਪਾਏ। ਇਹ ਪਹਿਲਾਂ ਕਹਿੰਦੇ ਸੀ ਵੀ ਐਂ ਕਰਕੇ ਵੀ ਕੁੜੀ ਬਾਹਰ ਜਾਊਗੀ, ਫੇਰ ਆ ਕੇ ਵਿਆਹ ਕਰਾਊਗੀ। ਪਲਾਨ ਇਹਨਾਂ ਦਾ ਪਹਿਲਾਂ ਹੀ ਠੱਗੀ ਮਾਰਨਾ ਸੀਗਾ ਜੀ। ਇਹਦੇ 'ਚ ਐਂ ਵੀ ਲਿਖਿਆ ਗਿਆ ਸੀ ਵੀ ਪਹਿਲਾਂ ਕੁੜੀ ਬਾਹਰ ਜਾਊਗੀ, ਫੇਰ ਵੀ ਆ ਕੇ ਵਿਆਹ ਕਰਾਊਗੀ। ਉਹ ਵੀ ਚੀਜ਼ ਮੰਨਦਾ ਮੈਂ। ਇਹਦੇ ਪਿਓ ਵੱਲੋਂ ਇਹਦੇ 'ਚ ਲਿਖਾਇਆ ਗਿਆ ਵੀ ਤੁਸੀਂ ਦੇਖ ਵੀ ਸਕਦੇ ਆ, ਮੇਰੇ ਕੋਲੇ 8 ਏਕੜ ਜ਼ਮੀਨ ਆ, ਵੀ ਜੇਕਰ ਕੱਲ੍ਹ ਨੂੰ ਮੇਰੀ ਕੁੜੀ ਮੁੱਕਰਦੀ ਆ ਤਾਂ ਮੈਂ ਆਪਦੀ ਜ਼ਮੀਨ ਵੇਚ ਕੇ ਪੈਸੇ ਦਊਂਗਾ। ਕੁੜੀ ਜਾਣੀ 2024 ਦੇ ਵਿੱਚ ਮੇਰਾ ਵਿਆਹ ਹੋ ਜਾਂਦਾ ਜੀ, ਦੂਜੇ ਮਹੀਨੇ ਦੀ 23 ਤਰੀਕ ਨੂੰ।
ਇੱਕ ਮਹੀਨਾ ਇੱਥੇ ਰਹਿੰਦੇ ਨੇ?
ਹਾਂਜੀ, ਇੱਕ ਮਹੀਨਾ ਇੱਥੇ ਰਹਿੰਦੀ ਹੈ। 19 ਮਾਰਚ ਨੂੰ ਫਿਰ ਜੀ ਕੁੜੀ ਬਾਹਰ ਚਲੀ ਜਾਂਦੀ ਹੈ। ਉਹਦੀਆਂ ਟਿਕਟਾਂ ਵੀ ਮੈਂ ਕਰਾਈਆਂ, ਸਾਰਾ ਖਰਚਾ ਜੋ ਵੀ ਸੀਗਾ, 1.5 ਲੱਖ ਦੀ ਸ਼ੋਪਿੰਗ ਜਿੰਨਾ ਵੀ ਸੀ ਮੇਰੇ ਵੱਲੋਂ ਕਰਵਾਇਆ ਗਿਆ।
ਟਿਕਟਾਂ ਕਿਹਨੇ ਕਰਾਈਆਂ?
ਕੰਮ ਪਹਿਲਾਂ ਆਖੇ ਜੀ ਮਿਲਦਾ ਨਹੀਂ, ਮਿਲਦਾ ਨਹੀਂ। ਚਲੋ ਅਸੀਂ 2-3 ਮਹੀਨਿਆਂ ਤੱਕ ਵੀ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਕਿਹਾ, ਜੋ ਲੱਭ ਕੇ ਦਿੰਦੇ ਸੀਗੇ ਵੀ ਉੱਥੇ ਜਾ ਤੂੰ ਕੰਮ ਮਿਲਦਾ। ਫਿਰ ਇਹਨੇ ਕਹਿਣਾ ਮੇਰੀ ਲੱਤ ਦੁਖਦੀ ਆ, ਬਾਂਹ ਦੁਖਦੀ ਆ, ਬਹਾਨੇ ਲਾਉਣ ਲੱਗ ਜਾਂਦੀ ਸੀ। ਵੀ ਇਹਨੂੰ ਤਾਂ ਅਸੀਂ ਪੈਸੇ ਤਾਂ ਮੈਂ ਮੰਗਾ ਹੀ ਲੈਣੇ ਆ, ਰਹਿਣ ਸਹਿਣ ਦੇ ਖਰਚੇ ਦੀ ਮੰਗਾਉਂਦੀ ਸੀ। ਤਾਂ ਮੈਂ ਇਹਨੂੰ ਕਿਹਾ ਕੋਈ ਨਹੀਂ, ਮੈਂ ਤੇਰਾ ਹਸਬੈਂਡ ਹੀ ਆ, ਵੀ ਮੈਨੂੰ ਤਾਂ ਭੇਜ ਹੀ ਸਕਦੀ ਆ, ਭਾਵੇਂ ਕੋਈ ਨਹੀਂ ਵੀ ਭੇਜਣ ਵਾਲਾ ਡਾਕੂਮੈਂਟ, ਫਿਰ ਕਿੱਡੀ ਗੱਲ ਆ। ਫਿਰ ਐਂ ਕਰਦੀ ਕਰਾਉਂਦੀ 2-3 ਦਿਨਾਂ ਬਾਅਦ ਜਿਹਨੇ ਚਿੱਟਾ ਹੀ ਜਵਾਬ ਦੇ ਦਿੱਤਾ ਵੀ ਮੈਨੂੰ ਤੂੰ ਪਹਿਲੇ ਦਿਨੋਂ ਨਹੀਂ ਪਸੰਦ, ਨਾ ਮੈਂ ਤੇਰੇ ਨਾਲ ਰਹਿਣਾ, ਨਾ ਮੈਂ ਤੈਨੂੰ ਸੱਦਣਾ। ਤੇ ਉਹਦੇ 'ਚ ਵੀ ਜਾਣੀ ਇਹ ਸਾਫ਼। ਤੇ ਇਹ ਤੋਂ ਬਾਅਦ ਜਿਹੜਾ ਮੇਰਾ ਸਹੁਰਾ ਸੀਗਾ, ਉਹ 15-20 ਦਿਨ ਹੀ ਜਾਣੀ ਮੇਰੇ ਹੱਕ 'ਚ ਬੋਲਿਆ। ਉਹਨੂੰ ਵੀ ਐਂ ਸੀਗਾ ਵੀ ਇੱਕਦਮ ਵੀ ਗੱਲ ਉਹਨੇ ਕਹਿ ਤਾਂ ਦਿੱਤੀ, ਪਲਾਨ ਤਾਂ ਸੀਗਾ ਵੀ ਮੁੰਡਾ ਕੁਛ ਗਲਤ ਨਾ ਕਰ ਲੇ। ਚਲੋ ਫਿਰ ਜੀ ਮੈਂ ਇਹ ਤੋਂ ਬਾਅਦ ਅਸੀਂ ਪੰਚਾਇਤਾਂ ਪਚੂਤਾਂ ਪਾਈਆਂ, ਵਿਚੋਲਿਆਂ ਨੂੰ ਨਾਲ ਲੈ ਕੇ ਜਾਂਦੇ ਰਹੇ ਜੀ ਇਹਨਾਂ ਦੇ ਪਿੰਡ, ਤੇ ਨਾ ਤਾਂ ਇਹਨਾਂ ਨੇ ਕੋਈ ਪੈਸੇ ਦੇਣ ਦਾ ਇਹਨਾਂ ਨੇ ਦੱਸਿਆ ਜੀ। ਮੇਰਾ ਜੀ ਟੋਟਲ ਲੱਗਿਆ ਵਾ 45 ਲੱਖ ਰੁਪਈਆ, ਦੋ ਕਾਲਜਾਂ ਦੀਆਂ ਫੀਸਾਂ, 35-36 ਲੱਖ ਰੁਪਈਆ ਕੁੜੀ ਤੇ ਲੱਗਿਆ, ਦੂਜੇ ਵਿਆਹ ਤੇ ਲੱਗੇ, ਸਾਰੇ ਪ੍ਰੂਫ A to Z ਜੀ। ਮੈਂ ਜਿਹੜਾ ਪੈਸਾ ਲਾਇਆ, ਕੁਛ ਪੈਸੇ ਮੇਰੇ ਕੋਲੇ ਸੀਗੇ ਜੀ ਜੋੜੇ ਵੇ, 4 ਕਿੱਲੇ ਪੈਲੀ ਦੇ ਆ, ਪੈਲੀ ਮੇਰੀ ਸਾਰੀ ਗਹਿਣੇ ਆ ਜੀ। ਇੱਕ ਮੇਰੇ ਕੋਲੇ ਗੱਡੀ ਸੀਗੀ, ਮੈਂ ਉਹ ਵੀ ਵੇਚੀ ਆ ਜੀ। ਮਾਂ ਦਾ ਸੋਨਾ ਸੀਗਾ, ਉਹ ਵੇਚਿਆ, ਬੈਂਕਾਂ ਤੋਂ ਲਿਮਟਾਂ ਚੱਕ ਕੇ ਉਹ ਵੇਚਿਆ ਜੀ।
ਕੋਈ ਗੱਲ ਨਹੀਂ ਹੋਈ? ਕਿਉਂਕਿ ਤੁਹਾਡੇ ਕੋਲ ਤਾਂ ਸਟਾਮ ਨੇ, ਕੀ ਕਹਿੰਦੇ ਨਹੀਂ ਵੀ ਅਸੀਂ ਪੈਸੇ ਤੁਹਾਡੇ ਵਾਪਸ ਦੇ ਦਾਂਗੇ?
ਨਹੀਂ, ਬਸ ਉਹ ਕਹਿੰਦੇ ਜਿਹੜਾ ਕੁਛ ਕਰਨਾ ਕਰ ਲਓ, ਜੇ ਦੇਣੇ ਨਹੀਂ, ਠੱਗੀ ਮਾਰਨੀ ਸੀ ਮਾਰ ਲਈ ਜੀ। ਜੇ ਦੇਣੇ ਹੁੰਦੇ ਜਾਂ ਕੁਝ ਵੀ ਹੁੰਦਾ ਹੁਣ ਨੂੰ ਦੇ ਦਿੰਦੇ। ਮੈਨੂੰ ਹੁਣ ਪਤਾ ਲੱਗਿਆ ਜੀ, ਮੈਂ ਚੈੱਕ ਕਰਾਏ ਬਾਹਰੋਂ ਵਕੀਲਾਂ ਤੋਂ, ਜਦੋਂ ਉੱਥੇ ਉਤਰਦੀ ਹੈ ਜੀ, ਉੱਥੇ ਸਟੱਡੀ ਪਰਮਿਟ ਮਿਲਦਾ, ਜਦੋਂ ਉੱਥੇ ਉਹ ਪੁੱਛਦੇ ਆ ਜਾਣੀ ਏਅਰਪੋਰਟ ਵਾਲੇ ਵੀ ਤੂੰ ਮੈਰਿਡ ਆ ਕਿ ਅਨਮੈਰਿਡ, ਉੱਥੇ ਉਹਨੇ ਸਿੰਗਲ ਸ਼ੋਅ ਕੀਤਾ, ਮੈਂ ਵਿਆਹੀ ਨਹੀਂ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਲਗਾਤਾਰ ਵਿਦੇਸ਼ਾਂ ਵੱਲ ਨੌਜਵਾਨ ਜਾ ਰਹੇ ਨੇ, ਪਰ ਜਿੱਥੇ ਵਿਦੇਸ਼ਾਂ ਵੱਲ ਨੌਜਵਾਨ ਜਾ ਰਹੇ ਨੇ, ਉੱਥੇ ਹੀ ਬਹੁਤ ਸਾਰੇ ਨੌਜਵਾਨਾਂ ਦੇ ਨਾਲ ਧੋਖੇ ਹੋ ਰਹੇ ਨੇ। ਜੀ ਹਾਂ, ਧੋਖੇ।
ਜ਼ਿਆਦਾਤਰ ਲੜਕੀਆਂ ਅਜਿਹੀਆਂ ਜੋ ਵਿਦੇਸ਼ ਜਾ ਕੇ ਲੜਕੇ ਨੂੰ ਬੁਲਾਉਣਾ ਭੁੱਲ ਜਾਂਦੀਆਂ ਨੇ, ਜਾਂ ਫਿਰ ਜਾਣ ਬੁੱਝ ਕੇ ਨਹੀਂ ਬੁਲਾਉਂਦੀਆਂ, ਜਾਂ ਫਿਰ ਕਿਸੇ ਕਾਰਨਾਂ ਕਰਕੇ ਅਜਿਹਾ ਹੋ ਜਾਂਦਾ ਆ। ਪਰ ਪੈਸੇ ਲੜਕੇ ਵੱਲੋਂ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਖਰਚੇ ਹੁੰਦੇ ਨੇ, ਜਿਸ ਕਰਕੇ ਆਖਿਰ ਦੇ ਵਿੱਚ ਫਿਰ ਰੋਣਾ ਜਿਹੜਾ ਹੈਗਾ ਉਹ ਲੜਕੇ ਨੂੰ ਹੀ ਪੈਂਦਾ। ਅਜਿਹਾ ਹੀ ਮਾਮਲਾ ਇੱਕ ਸਾਹਮਣੇ ਆਇਆ ਇੱਕ ਨੌਜਵਾਨ ਦੇ ਨਾਲ, ਜਿਸ ਨੇ ਕਿ ਆਪਦੀ ਪੈਲੀ ਵੇਚ ਕੇ ਵਿਆਹ ਕੀਤਾ, ਵਿਆਹ ਕਰਕੇ ਆਪਦੀ ਘਰਵਾਲੀ ਨੂੰ ਵਿਦੇਸ਼ ਭੇਜਿਆ। ਪਰ ਵਿਦੇਸ਼ ਜਾ ਕੇ ਹੋਇਆ ਕੀ ਆ, ਕੀ ਕਹਾਣੀ ਆ, ਆਖਿਰਕਾਰ ਕਿਉਂ ਨੌਜਵਾਨ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ, ਕਿਉਂ ਇਸ ਨੂੰ ਥਾਣੇ ਜਾ ਕੇ ਆਪਣੀ ਘਰਵਾਲੀ ਤੇ ਸੱਸ ਸਹੁਰੇ ਦੇ ਖਿਲਾਫ ਮਾਮਲਾ ਦਰਜ, FIR ਦਰਜ ਕਰਵਾਉਣੀ ਪਈ। ਗੱਲਬਾਤ ਕਰ ਲੈਣੇ ਇਸ ਨੌਜਵਾਨ ਦੇ ਨਾਲ। ਪਹਿਲਾਂ ਤਾਂ ਨਾਮ ਜਾਣਾਂਗੇ। ਕੀ ਨਾਮ ਕਾਕਾ ਤੁਹਾਡਾ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਜੀ ਗੁਰਜੀਤ, ਕੀ ਹੋਇਆ? ਦਰਸ਼ਕਾਂ ਨੂੰ ਪੂਰੀ ਕਹਾਣੀ ਦੱਸ ਦਿਓ, ਆਖਿਰਕਾਰ ਕਿਹੜੀ ਮਜਬੂਰੀ ਆ ਜਿਹੜੀ ਘਰ ਵਾਲੀ ਸੱਸ ਸਹੁਰੇ ਦੇ ਖਿਲਾਫ ਤੁਹਾਨੂੰ FIR ਦਰਜ ਕਰਵਾਉਣੀ ਪਈ?
ਮੇਰਾ ਜੀ 2023 ਦੇ ਵਿੱਚ ਇਹਦਾ ਜਿਹੜਾ ਕੁੜੀ ਦਾ ਸਕਾ ਮਾਮਾ, ਉਹ ਸਾਡੇ ਨਾਲ ਦੇ ਪਿੰਡ ਵਿਆਹਿਆ ਹੋਇਆ, ਉਹਦੀ ਸੱਸ ਨੇ ਮੇਰਾ ਰਿਸ਼ਤਾ ਕਰਵਾਇਆ ਸੀਗਾ ਜੀ।
ਮਤਲਬ ਵਿਚੋਲੇ ਸੀ?
ਵਿਚੋਲੇ ਸੀਗੇ ਜੀ। 2023 ਦੇ ਵਿੱਚ ਸਾਡੀ ਦੂਜੇ ਮਹੀਨੇ ਵੇਖ ਵਿਖਾਈ ਹੁੰਦੀ, ਉਹਦੀ ਸਾਡੇ ਪਿੰਡ ਆਉਣੀ ਜਾਣੀ ਸੀਗੀ। ਦੇਖ ਦਿਖਾਈ ਤੋਂ ਬਾਅਦ ਜੀ ਇੱਕ ਦੂਜੇ ਨੂੰ ਅਸੀਂ ਪਸੰਦ ਕਰਦੇ ਆਂ। ਉਹਦੇ ਪੀਟੀ ਚੋਂ ਬੈਂਡ ਆਏ ਵੇ ਸੀ, ਉਹ ਵੀ ਲੱਭਦੇ ਸੀ ਵੀ ਕੋਈ ਪੈਸੇ ਨਹੀਂ ਲਾ ਸਕਦੇ, ਵੀ ਕੋਈ ਵਧੀਆ ਮੁੰਡਾ ਹੋਵੇ, ਨਾਲੇ ਵਿਆਹ ਵਾਲੀ ਉਮਰ ਆ, ਕੁੜੀ ਦਾ ਵੀ ਵਿਆਹ ਕੱਲ੍ਹ ਨੂੰ ਅਸੀਂ ਕਰਨਾ ਹੀ ਆ, ਵੀ ਚੱਲ ਮੁੰਡਾ ਲੱਭ ਜੇ ਤੇ ਨਾਲੇ ਦੋਨੇ ਜੀ ਕਮਾਉਣਗੇ। ਤੇ ਚੱਲ ਉਹ ਸੋਚ ਸੋਚ ਕੇ ਅਸੀਂ ਵੀ ਚੱਲ ਕਿਹਾ ਵੀ ਵਧੀਆ ਵੀ ਰਿਸ਼ਤੇਦਾਰੀ ਚੋਂ ਇਹਨਾਂ ਦੇ ਚੋਂ ਕੁੜੀ, ਉਹ ਸੋਚ ਕੇ ਅਸੀਂ ਵਿਆਹ ਦਾ ਜਾਣੀ ਡਿਸੀਜਨ ਲਿਆ ਸੀਗਾ। 2023 ਦੇ ਵਿੱਚ ਅਸੀਂ ਇਹਨਾਂ ਦੇ ਫਿਰ ਫਾਦਰ ਦੇ ਕੁੜੀ ਦੇ ਖਾਤੇ ਦੇ ਵਿੱਚ ਪੈਸੇ ਪਾਏ। ਇਹ ਪਹਿਲਾਂ ਕਹਿੰਦੇ ਸੀ ਵੀ ਐਂ ਕਰਕੇ ਵੀ ਕੁੜੀ ਬਾਹਰ ਜਾਊਗੀ ਫੇਰ ਆ ਕੇ ਵਿਆਹ ਕਰਾਊਗੀ। ਪਲਾਨ ਇਹਨਾਂ ਦਾ ਪਹਿਲਾਂ ਹੀ ਠੱਗੀ ਮਾਰਨਾ ਸੀਗਾ ਜੀ। ਤਾਂ ਉਦੋਂ ਇਹਦੇ ਪਿਓ ਵੱਲੋਂ ਤੁਸੀਂ ਰਿਕਾਰਡਿੰਗ 'ਚ ਵੀ ਸੁਣ ਲਿਆ ਹੋਣਾ ਵੀ ਮੈਂ ਲਿਖ ਲਿਖਾ ਹਾਂ ਆਪ ਕਰਾਇਆ ਗਾ। ਇਹਦੇ 'ਚ ਜਿਹੜਾ ਕੋਈ ਐਗਰੀਮੈਂਟ ਉਦਾਂ ਦਾ ਨਹੀਂ ਗਾ ਵੀ ਐਂ ਕਰਕੇ ਕੁੜੀ ਬਾਹਰ ਜਾਊਗੀ ਫਿਰ ਡਿਵੋਰਸ ਲਵਾਂਗੇ, ਕੋਈ ਉਦਾਂ ਦਾ ਐਗਰੀਮੈਂਟ ਨਹੀਂ। ਵਿਆਹ।
ਕੀ ਐਗਰੀਮੈਂਟ ਦੀ ਜਿਹੜੀ ਗੱਲ ਹੋ ਰਹੀ ਆ, ਤੁਸੀਂ ਸੁਣਾਈ ਆ ਕਾਲ ਰਿਕਾਰਡਿੰਗ, ਉਹ ਕਿਹੜਾ ਐਗਰੀਮੈਂਟ ਆ ਜਿਹਦੀ ਗੱਲਬਾਤ ਹੋ ਰਹੀ ਆ?
ਹਾਂਜੀ, ਉਹਦੇ 'ਚ ਜੀ ਇਦਾਂ ਹੈਗਾ, ਇਹਦੇ ਪਿਓ ਵੱਲੋਂ ਹੀ ਲਿਖਾਇਆ ਗਿਆ ਸੀਗਾ। ਇਹਦੇ 'ਚ ਐਂ ਵੀ ਲਿਖਿਆ ਗਿਆ ਸੀ ਵੀ ਪਹਿਲਾਂ ਕੁੜੀ ਬਾਹਰ ਜਾਊਗੀ ਫਿਰ ਵੀ ਆ ਕੇ ਵਿਆਹ ਕਰਾਊਗੀ।
ਹੂੰ
ਉਹ ਵੀ ਚੀਜ਼ ਮੰਨਦਾ ਮੈਂ। ਇਹਦੇ ਪਿਓ ਵੱਲੋਂ ਇਹਦੇ 'ਚ ਲਿਖਾਇਆ ਗਿਆ ਵੀ ਤੁਸੀਂ ਦੇਖ ਵੀ ਸਕਦੇ ਆ, ਮੇਰੇ ਕੋਲੇ 8 ਏਕੜ ਜ਼ਮੀਨ ਆ, ਵੀ ਜੇਕਰ ਕੱਲ੍ਹ ਨੂੰ ਮੇਰੀ ਕੁੜੀ ਮੁੱਕਰਦੀ ਆ ਤਾਂ ਮੈਂ ਆਪਦੀ ਜ਼ਮੀਨ ਵੇਚ ਕੇ ਪੈਸੇ ਦਊਂਗਾ, ਤੇ ਦੋ ਮੈਂ ਚੈੱਕ ਵੀ ਦੇ ਰਿਹਾ ਖਾਲੀ, ਤੇ ਤੁਸੀਂ ਮੇਰੇ ਤੇ ਕਾਨੂੰਨੀ ਕਾਰਵਾਈ ਵੀ ਕਰਾ ਸਕਦੇ ਆ, ਉਹ ਵੀ ਇਹਦੇ ਵਿੱਚ ਲਿਖਿਆ ਹੋਇਆ।
ਹੂੰ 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 ਮਤਲਬ ਪੂਰੀ ਗਰੰਟੀ ਦਿੱਤੀ ਸੀ।
ਗਾਰੰਟੀ ਦਿੱਤੀ ਸੀ ਸਾਨੂੰ ਭਰੋਸੇ 'ਚ ਲੈਣ ਨੂੰ, ਪਰ ਹੁਣ ਪਤਾ ਲੱਗਿਆ ਇਹਨਾਂ ਕੋਲੇ ਜ਼ਮੀਨ ਹੈਗੀ ਜੀ 3 ਕਿੱਲੇ, ਇਹਦੇ 'ਚ ਸਾਨੂੰ 8 ਕਿੱਲੇ ਲਿਖਾਏ ਇਹਦੇ ਪਿਓ ਵੱਲੋਂ।
ਹੂੰ ਹੂੰ
ਇਹਦੇ ਕੁੜੀ ਦੇ ਪਿਓ ਦੇ, ਦਾਦੇ ਦੇ, ਵਿਚੋਲਿਆਂ ਦੇ, ਕੁੜੀ ਦੇ, ਸਾਰਿਆਂ ਦੇ ਸਾਈਨ ਹੋਏ ਵੇ ਇਹਦੇ 'ਚ ਜੀ।
ਹੂੰ ਇਹ ਸਟਾਮ ਕਿੰਨੇ ਵਾਲਾ?
ਇਹ 2000 ਵਾਲਾ ਸਟਾਮ ਹੈ।
ਹੂੰ
ਇਹ ਸਾਨੂੰ ਭਰੋਸੇ 'ਚ ਜਾਣੀ ਠੱਗੀ ਮਾਰਨ ਦਾ ਇਹਨਾਂ ਦਾ ਪਹਿਲਾਂ ਹੀ ਪਲਾਨ ਸੀਗਾ।
ਨਹੀਂ, ਆਖਿਰਕਾਰ ਵਿਗੜੀ ਕਦੋਂ? ਕੁੜੀ ਆਉਂਦੀ ਆ, ਵਿਆਹ ਹੁੰਦਾ ਆ, ਕੁੜੀ ਇੱਥੇ ਵਸਦੀ ਆ?
ਵਿਗੜੀ ਜੀ ਜਦੋਂ ਮੈਂ ਸਾਲ ਤਾਂ ਪਹਿਲਾਂ ਫਾਈਲਾਂ ਲਾਈ ਗਿਆ ਦੋ।
ਪਹਿਲਾਂ ਕੁੜੀ ਵਿਆਹ ਕਰਾ ਕੇ ਕੁੜੀ ਘਰੇ ਵਸਦੀ ਆ?
ਹਾਂਜੀ, ਕੁੜੀ ਇੱਥੇ ਆਉਂਦੀ ਆ, ਮਹੀਨਾ ਰਹਿੰਦੀ ਹੈ ਜੀ।
ਹੂੰ
ਮਹਾਰਾਜ ਦੀ ਹਜ਼ੂਰੀ 'ਚ ਵਿਆਹ ਹੁੰਦਾ, ਪੈਲਸ ਦੇ ਵਿੱਚ ਵਿਆਹ ਹੁੰਦਾ, 200-300 ਬੰਦਾ ਬਰਾਤ ਵੀ ਜਾਂਦਾ, ਲਾਈਵ ਵੀ ਪਿਆ ਮੇਰਾ ਵਿਆਹ।
ਹੂੰ ਵੀਡੀਓਗ੍ਰਾਫੀ। ਹੂੰ
ਤੇ ਕੁੜੀ ਜਾਣੀ 2024 ਦੇ ਵਿੱਚ ਮੇਰਾ ਵਿਆਹ ਹੋ ਜਾਂਦਾ ਜੀ।
ਹੂੰ
ਦੂਜੇ ਮਹੀਨੇ ਦੀ 23 ਤਰੀਕ ਨੂੰ।
ਇੱਕ ਮਹੀਨਾ ਇੱਥੇ ਰਹਿੰਦੇ ਨੇ?
ਹਾਂਜੀ, ਇੱਕ ਮਹੀਨਾ ਇੱਥੇ ਰਹਿੰਦੀ ਹੈ। 19 ਮਾਰਚ ਨੂੰ ਫਿਰ ਜੀ ਕੁੜੀ ਬਾਹਰ ਚਲੀ ਜਾਂਦੀ ਹੈ। ਉਹਦੀਆਂ ਟਿਕਟਾਂ ਵੀ ਮੈਂ ਕਰਾਈਆਂ, ਸਾਰਾ ਖਰਚਾ ਜੋ ਵੀ ਸੀਗਾ, 1.5 ਲੱਖ ਦੀ ਸ਼ੋਪਿੰਗ ਜਿੰਨਾ ਵੀ ਸੀ ਮੇਰੇ ਵੱਲੋਂ ਕਰਵਾਇਆ ਗਿਆ।
ਟਿਕਟਾਂ ਕਿਹਨੇ ਕਰਾਈਆਂ?
ਏਜੰਟ ਨਾਲ ਮੈਂ ਜੀ ਪਹਿਲਾਂ ਇਹਦਾ ਵੀਜ਼ਾ ਨਹੀਂ ਆਉਂਦਾ ਸੀ, 11 ਲੱਖ ਦਾ ਪੈਕੇਜ ਕੀਤਾ, 6.5 ਲੱਖ GI ਸੀ। ਚਲੋ ਬਾਹਰ ਜਾਂਦੀ ਆ, ਉੱਥੇ ਜਾ ਕੇ ਜੀ ਕਾਲਜ ਬਦਲਣਾ ਪਿਆ ਕਿਉਂਕਿ ਇਹਦਾ ਪਹਿਲਾਂ ਵੀਜ਼ਾ ਨਹੀਂ ਆਉਂਦਾ, ਰਿਫਿਊਜ਼ਲਾਂ ਸੀਗਾ, ਤਾਂ ਕਰਕੇ ਪ੍ਰਾਈਵੇਟ ਕਾਲਜ ਲਿਆ ਸੀ, ਉੱਥੇ ਨਵਾਂ ਕਾਲਜ ਲਿਆ ਜਿਹਦੇ 'ਚ ਵਰਕ ਪਰਮਿਟ ਮਿਲਦਾ। ਉਹਦੀਆਂ ਫੀਸਾਂ ਵੀ ਜੀ ਮੇਰੇ ਵੱਲੋਂ ਸਾਰੀਆਂ ਭਰੀਆਂ ਜਾਂਦੀਆਂ A ਤੋਂ ਲੈ ਕੇ Z ਤੱਕ। ਫੀਸਾਂ ਦੇ ਨਾਲ ਨਾਲ ਕਿਤੇ ਵੀ ਮੈਂ ਫੋਨ ਲੈਣਾ ਟੁੱਟ ਗਿਆ, ਮੈਂ ਲੈਪਟਾਪ ਲੈਣਾ, ਉਹ ਅੱਡ ਐਕਸਟਰਾ ਪੈਸੇ ਭੇਜਦਾ ਸੀ।
ਗੱਲਬਾਤ ਠੀਕ ਠਾਕ ਹੁੰਦੀ ਸੀ ਉੱਥੇ?
ਹਾਂਜੀ, ਗੱਲਬਾਤ ਠੀਕ ਠਾਕ ਹੁੰਦੀ ਰਹੀ।
ਮਤਲਬ ਪੂਰਾ, ਮਤਲਬ ਜਿਵੇਂ ਗੱਲਬਾਤ ਹੁੰਦੀ ਹੈ ਉਵੇਂ ਨਾਰਮਲ ਹੁੰਦੀ ਆ?
ਹਾਂਜੀ, ਉਹ ਉੱਥੇ ਜਦੋਂ ਇਹਨੂੰ ਕਹਿੰਦੇ ਸੀ ਵੀ ਹੁਣ ਪੈਸੇ ਲੱਗੀ ਜਾਂਦੇ, ਤੂੰ ਕੰਮ ਵੀ ਲੱਭ, ਤੇ ਕੰਮ ਪਹਿਲਾਂ ਆਖੇ ਜੀ ਮਿਲਦਾ ਨਹੀਂ, ਮਿਲਦਾ ਨਹੀਂ। ਚਲੋ ਅਸੀਂ 2-3 ਮਹੀਨਿਆਂ ਤੱਕ ਵੀ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਕਿਹਾ, ਜੋ ਲੱਭ ਕੇ ਦਿੰਦੇ ਸੀਗੇ ਵੀ ਉੱਥੇ ਜਾ ਤੂੰ ਕੰਮ ਮਿਲਦਾ। ਫਿਰ ਇਹਨੇ ਕਹਿਣਾ ਮੇਰੀ ਲੱਤ ਦੁਖਦੀ ਆ, ਬਾਂਹ ਦੁਖਦੀ ਆ, ਬਹਾਨੇ ਲਾਉਣ ਲੱਗ ਜਾਂਦੀ ਸੀ। ਵੀ ਇਹਨੂੰ ਤਾਂ ਐਂ ਸੀ ਪੈਸੇ ਤਾਂ ਮੈਂ ਮੰਗਾ ਹੀ ਲੈਣੇ ਆ, ਰਹਿਣ ਸਹਿਣ ਦੇ ਖਰਚੇ ਦੀ ਮੰਗਾਉਂਦੀ ਸੀ।
ਪੀਜੀ ਦਾ, ਰਹਿਣ ਸਹਿਣ ਦਾ, ਖਾਣੇ ਦਾ ਸਾਰਾ ਖਰਚਾ ਤੁਸੀਂ ਵੀ ਦਿੰਦੇ?
ਇੱਥੋਂ ਹੀ ਜਾਂਦਾ ਸੀਗਾ ਜੀ, ਉਹਦੇ ਵੀ ਰਿਕਾਰਡ ਆ ਮੇਰੇ ਕੋਲੇ, ਸਾਰੇ ਡਾਕੂਮੈਂਟ ਆ ਜਿੰਨੇ ਵੀ ਪੈਸੇ ਬਾਹਰ ਪਾਏ ਆ। ਤੇ ਇਹ ਤੋਂ ਬਾਅਦ ਮੈਂ ਇੱਕ ਸਮੈਸਟਰ ਬਾਅਦ ਕਿਹਾ ਵੀ ਮੇਰੀ ਵਿਜ਼ਟਰ ਵੀਜ਼ੇ ਦੀ ਫਾਈਲ ਲਾ ਦੇ, ਤਾਂ ਫਿਰ ਇਹ ਕਹਿੰਦੀ ਵੀ ਹਜੇ ਇੱਕ ਸਮੈਸਟਰ ਹੋਇਆ, ਵੀ ਹਜੇ ਕੋਈ ਗੱਲ ਨਹੀਂ। ਮੈਂ ਪੁੱਛਿਆ ਵੀ ਅਗਲੇ ਸਮੈਸਟਰ ਤੇ ਵੀਜ਼ਾ ਆਊਗਾ। ਫਿਰ ਇਹ ਅਗਲਾ ਸਮੈਸਟਰ ਜਦੋਂ ਕੰਪਲੀਟ ਹੁੰਦਾ ਜੀ, ਇਹ ਤੋਂ ਬਾਅਦ ਜਾਣੀ ਮੈਨੂੰ ਇਹ ਕਹਿ ਦਿੰਦੀ ਆ ਮੈਂ ਤੋਂ ਡਾਕੂਮੈਂਟ ਮੰਗਾਉਣਾ ਵੀ ਮੈਨੂੰ ਭੇਜ ਜਦੋਂ ਅਗਲਾ ਸਮੈਸਟਰ ਕੰਪਲੀਟ ਹੁੰਦਾ। ਫਿਰ ਉਦੋਂ ਇਹ ਬਹਾਨੇ ਲਾਉਣ ਲੱਗ ਜਾਂਦੀ ਆ, ਤੂੰ ਕਿਹੜੇ ਡਾਕੂਮੈਂਟ ਚਾਹੀਦੇ ਆ? ਮੈਂ ਕਿਹਾ ਵੀ ਆਹ ਚਾਹੀਦੇ। ਤੂੰ ਏਜੰਟ ਦਾ ਨੰਬਰ ਦੇ, ਮੈਂ ਤੈਨੂੰ ਨੂੰ ਭੇਜਣੇ, ਮੈਂ ਉਹਨਾਂ ਨਾਲ ਗੱਲ ਕਰੂੰ, ਇਹ ਕਿਵੇਂ ਭੇਜੂ, ਮੈਂ ਤਾਂ ਲੱਗਦੇ ਹੀ ਨਹੀਂ, ਇਦਾਂ ਉਦਾਂ ਕਰਨ ਲੱਗ ਗਈ। ਤਾਂ ਮੈਂ ਇਹਨੂੰ ਕਿਹਾ ਕੋਈ ਨਹੀਂ, ਮੈਂ ਤੇਰਾ ਹਸਬੈਂਡ ਹੀ ਆ, ਵੀ ਮੈਨੂੰ ਤਾਂ ਭੇਜ ਹੀ ਸਕਦੀ ਆ, ਭਾਵੇਂ ਕੋਈ ਨਹੀਂ ਵੀ ਭੇਜਣ ਵਾਲਾ ਡਾਕੂਮੈਂਟ, ਫੇਰ ਕਿੱਡੀ ਗੱਲ ਆ। ਫੇਰ ਐਂ ਕਰਦੀ ਕਰਾਉਂਦੀ 2-3 ਦਿਨਾਂ ਬਾਅਦ ਜੀ ਇਹਨੇ ਚਿੱਟਾ ਹੀ ਜਵਾਬ ਦੇਤਾ ਵੀ ਮੈਨੂੰ ਤੂੰ ਪਹਿਲੇ ਦਿਨੋਂ ਨਹੀਂ ਪਸੰਦ, ਨਾ ਮੈਂ ਤੇਰੇ ਨਾਲ ਰਹਿਣਾ, ਨਾ ਮੈਂ ਤੈਨੂੰ ਸੱਦਣਾ।
ਉਸ ਤੋਂ ਬਾਅਦ ਸੱਸ ਸਹੁਰੇ ਨਾਲ ਗੱਲ ਹੋਈ ਹੋਊ?
ਹਾਂਜੀ, ਗੱਲਬਾਤ ਉਹਨਾਂ ਨਾਲ ਹੋਈ ਜੀ। ਕੇਰਾਂ ਤਾਂ ਇੱਕਦਮ ਸ਼ਾਰਟ ਜਿਹਾ ਹੀ ਲੱਗਦਾ ਜਦੋਂ ਇਦਾਂ ਦੀ ਗੱਲ ਕਹਿਣੀ ਹਨਾ ਜੀ। ਤੇ ਜਦੋਂ ਗੱਲਬਾਤ ਮੇਰੇ ਸੱਸ ਸਹੁਰੇ ਨੇ ਤੇ ਮੇਰੀ ਤੇ ਕੁੜੀ ਦੀ ਐਡ ਕਾਲ ਵੀ ਹੋਈ, ਤੁਹਾਨੂੰ ਉਹ ਮੈਂ ਰਿਕਾਰਡਿੰਗਾਂ ਵੀ ਦੇਵਾਂਗਾ। ਉਹਦੇ 'ਚ ਕੁੜੀ ਸਾਫ਼ ਇਨਕਾਰ ਕਰੀ ਜਾਂਦੀ, ਮੈਨੂੰ ਤਾਂ ਪਹਿਲੇ ਦਿਨੋਂ ਨਹੀਂ ਪਸੰਦ ਸੀਗਾ, ਇਦਾਂ ਉਦਾਂ ਗੱਲਾਂ ਬਹੁਤ। ਤੇ ਇਹ ਜਿਹੜਾ ਮੇਰਾ ਸਹੁਰਾ ਜੀ, ਉਹ ਆਪਦੀ ਕੁੜੀ ਨੂੰ ਮਾੜਾ ਚੰਗਾ ਬੋਲ ਰਿਹਾ ਉਦੋਂ ਵੀ ਤੂੰ ਐਂ ਕਰਕੇ ਪਹਿਲਾਂ ਹੀ ਦੱਸ ਦਿੰਦੀ ਜੇ ਵਿਆਹ ਨਹੀਂ ਕਰਾਉਣਾ ਸੀ, ਤੈਨੂੰ ਪਤਾ ਹੀ ਸੀਗਾ ਵੀ ਇੰਨਾ ਸਾਲ ਫਾਈਲਾਂ ਲਾਈ ਗਏ, ਵੀ ਆਪਣਾ ਵਿਆਹ ਤਾਂ ਇੱਕ ਦਿਨ ਹੋਣਾ ਹੀ ਹੋਣਾਗਾ। ਤੇ ਉਹਦੇ 'ਚ ਵੀ ਜਾਣੀ ਇਹ ਸਾਫ਼। ਤੇ ਇਹ ਤੋਂ ਬਾਅਦ ਜਿਹੜਾ ਮੇਰਾ ਸਹੁਰਾ ਸੀਗਾ, ਉਹ 15-20 ਦਿਨ ਹੀ ਜਾਣੀ ਮੇਰੇ ਹੱਕ 'ਚ ਬੋਲਿਆ। ਉਹਨੂੰ ਵੀ ਐਂ ਸੀਗਾ ਵੀ ਇੱਕਦਮ ਵੀ ਗੱਲ ਉਹਨੇ ਕਹਿ ਤਾਂ ਦਿੱਤੀ, ਪਲਾਨ ਤਾਂ ਸੀਗਾ ਵੀ ਮੁੰਡਾ ਕੁਛ ਗਲਤ ਨਾ ਕਰ ਲੇ। ਚਲੋ ਫਿਰ ਜੀ ਮੈਂ ਇਹ ਤੋਂ ਬਾਅਦ ਅਸੀਂ ਪੰਚਾਇਤਾਂ ਪਚੂਤਾਂ ਪਾਈਆਂ, ਵਿਚੋਲਿਆਂ ਨੂੰ ਨਾਲ ਲੈ ਕੇ ਤੇ ਜਾਂਦੇ ਰਹੇ ਜੀ ਇਹਨਾਂ ਦੇ ਪਿੰਡ। ਤੇ ਨਾ ਤਾਂ ਇਹਨਾਂ ਨੇ ਕੋਈ ਪੈਸੇ ਦੇਣ ਦਾ ਇਹਨਾਂ ਨੇ ਦੱਸਿਆ ਜੀ, ਐਂ ਕਹਿੰਦੇ ਸੀ ਕੁੜੀ ਦੇ ਤਾਂ ਖਾਤੇ 'ਚ ਹੀ 10 ਲੱਖ ਗਿਆ, 12 ਲੱਖ ਗਿਆ, ਇਦਾਂ ਹੀ ਕਰਦੇ ਸੀ। ਮੇਰੇ ਸਿਰ ਜੀ 25 ਲੱਖ ਦਾ, 30 ਦਾ ਕਰਜ਼ਾ ਹੁਣ ਜੀ।
ਕਿਵੇਂ ਪੈਸੇ ਕਿਵੇਂ ਮਿਲੇ?
ਕਿੱਦਾਂ ਜੀ?
ਤੁਸੀਂ 25 ਲੱਖ ਇੰਨੇ ਰਕਮ ਮਤਲਬ ਕੀ ਵੇਚਿਆ ਕੁਝ?
ਮੇਰਾ ਜੀ ਟੋਟਲ ਲੱਗਿਆ ਵਾ 45 ਲੱਖ ਰੁਪਈਆ, ਦੋ ਕਾਲਜਾਂ ਦੀਆਂ ਫੀਸਾਂ, 35-36 ਲੱਖ ਰੁਪਈਆ ਕੁੜੀ ਤੇ ਲੱਗਿਆ, ਦੂਜੇ ਵਿਆਹ ਤੇ ਲੱਗੇ, ਸਾਰੇ ਪ੍ਰੂਫ A to Z ਜੀ। ਮੈਂ ਜਿਹੜਾ ਪੈਸਾ ਲਾਇਆ, ਕੁਛ ਪੈਸੇ ਮੇਰੇ ਕੋਲੇ ਸੀਗੇ ਜੀ ਜੋੜੇ ਵੇ, 4 ਕਿੱਲੇ ਪੈਲੀ ਦੇ ਆ, ਪੈਲੀ ਮੇਰੀ ਸਾਰੀ ਗਹਿਣੇ ਆ ਜੀ। ਇੱਕ ਮੇਰੇ ਕੋਲੇ ਗੱਡੀ ਸੀਗੀ, ਮੈਂ ਉਹ ਵੀ ਵੇਚੀ ਆ ਜੀ। ਮਾਂ ਦਾ ਸੋਨਾ ਸੀਗਾ, ਉਹ ਵੇਚਿਆ। ਬੈਂਕਾਂ ਤੋਂ ਲਿਮਟਾਂ ਚੱਕ ਕੇ ਉਹ ਵੇਚਿਆ ਜੀ, ਲਿਮਟਾਂ ਚੱਕੀਆਂ। ਤੇ ਹੁਣ ਜਾਣੀ ਮੇਰੇ ਕੋਲੇ ਕੁਛ ਨਹੀਂ ਜੀ, ਤੇ ਮੇਰੇ ਵਿਆਜ ਨੂੰ ਵਿਆਜ ਪਈ ਜਾਂਦਾ। ਤੇ ਇਹ ਤੋਂ ਬਾਅਦ ਜਾਣੀ ਕਿਸੇ ਨੇ, ਮੈਂ ਨਾ ਥੋੜਾ ਜਿਹਾ ਡਿਪਰੈਸ਼ਨ ਚ ਕਰਕੇ ਮੈਂ ਗੱਲਾਂ ਭੁੱਲ ਵੀ ਜਾਂਦਾ ਜੀ। ਮੈਂ 2 ਮਹੀਨੇ ਡਿਪਰੈਸ਼ਨ ਦੇ ਵਿੱਚ ਵੀ ਰਿਹਾ ਜੀ, ਤਾਂ ਉਹਦੇ ਕਾਰਨ ਮੈਂ ਦੋ ਵਾਰੀ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ, ਚਲੋ ਘਰਦਿਆਂ ਨੇ ਬਚਾਇਆ ਜੀ। ਹਜੇ ਵੀ ਮੇਰੀ ਡਿਪਰੈਸ਼ਨ ਦੀ ਦਵਾਈ ਚੱਲਦੀ ਹੈ। ਮਹੀਨਾ ਤਾਂ ਮੈਂ ਕਮਰੇ ਚੋਂ ਨਹੀਂ ਨਿਕਲਿਆ ਜੀ। ਤੇ ਇਹ ਤੋਂ ਬਾਅਦ ਜਾਣੀ ਜਦੋਂ ਕੋਈ ਗੱਲ ਲੱਤ ਬਾਂਹ ਨਹੀਂ ਇਹਨਾਂ ਨੇ ਫੜਾਈ ਜੀ, ਫਿਰ ਮੈਂ ਪੁਲਿਸ ਕਾਰਵਾਈ ਕਰਾਈ, ਉਹ ਵੀ ਬਹੁਤ ਔਖੀ ਹੋਈ। ਪਰਚਾ ਹੋ ਗਿਆ ਸੀਗਾ ਇਹਨਾਂ ਦੀਆਂ, ਇੱਥੋਂ ਇੱਕ ਥਾਂ ਜ਼ਿਲ੍ਹੇ 'ਚੋਂ ਜ਼ਮਾਨਤਾਂ ਵੀ ਰਿਜੈਕਟ ਹੋਈਆਂ। ਜੱਜ ਸਾਹਿਬ ਨੇ ਵੀ ਟਾਈਮ ਦਿੱਤਾ।
ਕਿਹਨਾਂ ਕਿਹਦੇ ਪਰਚਾ ਹੋਇਆ?
ਮਾਂ ਪਿਓ ਤੇ ਕੁੜੀ ਤੇ। ਤੇ ਇਹ ਤੋਂ ਬਾਅਦ ਜੱਜ ਸਾਹਿਬ ਨੇ ਵੀ 420 ਦਾ ਕੇਸ ਰਾਜੀਨਾਮੇ ਵਾਲਾ ਹੁੰਦਾ, ਮੈਡੀਏਸ਼ਨ ਦੀਆਂ 3 ਡੇਟਾਂ ਦਿੱਤੀਆਂ। ਉੱਥੇ ਵੀ ਮੈਂ ਤਾਂ ਕਹਿੰਦਾ ਵੀ ਜਾਂ ਕੁੜੀ ਘਰੇ ਆ ਜਾਏ ਜਾਂ ਮੇਰੇ ਪੈਸੇ ਦਿੱਤੇ ਜਾਣ।
ਕੋਈ ਗੱਲ ਨਹੀਂ ਹੋਈ? ਕਿਉਂਕਿ ਤੁਹਾਡੇ ਕੋਲ ਤਾਂ ਸਟਾਮ ਨੇ, ਕੀ ਕਹਿੰਦੇ ਨਹੀਂ ਵੀ ਅਸੀਂ ਪੈਸੇ ਤੁਹਾਡੇ ਵਾਪਸ ਦੇ ਦਾਂਗੇ?
ਨਹੀਂ, ਬਸ ਉਹ ਕਹਿੰਦੇ ਜਿਹੜਾ ਕੁਛ ਕਰਨਾ ਕਰ ਲਓ, ਜੇ ਦੇਣੇ ਨਹੀਂ ਠੱਗੀ ਮਾਰਨੀ ਸੀ ਮਾਰ ਲਈ ਜੀ। ਜੇ ਦੇਣੇ ਹੁੰਦੇ ਜਾਂ ਕੁਛ ਵੀ ਹੁੰਦਾ ਹੁਣ ਨੂੰ ਦੇ ਦਿੰਦੇ, ਤੇ ਮੈਨੂੰ ਏਡਾ ਕੰਮ ਕਰਨ ਦੀ ਕੀ ਲੋੜ ਸੀਗੀ ਜੀ।
ਨਹੀਂ, ਫਿਰ ਹੁਣ ਤੁਹਾਡੇ ਵਿਆਜ ਤੇ ਵਿਆਜ, ਤੁਸੀਂ ਤਾਂ ਨਾ ਉੱਧਰ ਦੇ ਨਾ ਉੱਧਰ ਦੇ।
ਮੈਂ ਤਾਂ ਉਹੀ ਤੁਹਾਨੂੰ ਦੱਸਦਾ ਜੀ, ਖਤਮ ਹੀ ਆ ਜਮਾਂ ਵੀ, ਜਾਣੀ ਕੁਛ ਕਹਿ ਨਹੀਂ ਸਕਦਾ ਮੈਂ ਹੁਣ ਵੀ ਕੀ ਹੋਣਾ ਅੱਗੇ ਜੀ, ਮਾੜੇ ਹਾਲਾਤ ਹੀ ਹੈ ਜੀ।
ਭਾਜੀ, ਨਹੀਂ ਪਤਾ ਸੀ ਕਿ ਜਦ ਆਪਣੇ ਰੋਜ਼ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਆਪਾਂ ਜਮੀ ਨਹੀਂ ਸੋਚਿਆ ਵੀ ਇਦਾਂ।
ਮਾਮਲੇ ਜੀ ਇਦਾਂ ਗੱਲ, ਜੇ ਆਪਾਂ ਸੋਚ ਗਏ ਵੀ ਆਪਣਾ ਕੋਈ ਕੰਟਰੈਕਟ ਮੈਰਿਜ ਆ, ਵਿਆਹ ਤਾਂ ਬੰਦੇ ਨੇ ਕਰਾਉਣਾ ਹੀ ਕਰਾਉਣਾ, ਵਿਆਹ ਵਾਲੀ ਉਮਰ ਸੀਗੀ ਜੀ, ਠੀਕ ਹੈ ਜੀ। ਪਰ ਮੈਂ ਜੇ ਪੈਸਾ ਲਾਇਆ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈ ਕੇ ਆਪਦੀ ਵਾਈਫ ਤੇ ਲਾਇਆ, ਤੇ ਜੇ ਪੈਸੇ ਫਸਾਉਣ ਵਾਲੀ ਗੱਲ ਆ, ਉਹ ਤਾਂ ਆਪਾਂ ਏਜੰਟਾਂ ਨੂੰ ਵੀ ਕਿੰਨੀਆਂ ਠੱਗੀਆਂ ਮਾਰੀ ਜਾਂਦੇ, ਜਿਨ੍ਹਾਂ ਨੇ ਜਿਵੇਂ ਆਪ ਜਾਣਾ ਹੁੰਦਾ ਕਿ ਏਜੰਟ ਕੋਲੇ ਫਸ ਜਾਂਦਾ, ਏਜੰਟ ਨੇ ਵੀ ਠੱਗੀ ਤਾਂ ਮਾਰਨੀ ਸੀ, ਮਾਰ ਹੀ ਲੈਣੀ ਹੈ। ਤੇ ਜਿਹੜੇ ਗੱਲ ਇਦਾਂ ਦੀ ਆ ਕੇਸ, ਉਹ ਤਾਂ ਜੀ ਇੱਧਰ ਵੀ ਕੁੜੀਆਂ ਕਰੀ ਜਾਂਦੀਆਂ ਜਿਨ੍ਹਾਂ ਨੇ ਕੰਮ ਕਰਨਾ, ਇੱਧਰ ਵੀ ਕਈ ਵਿਆਹ ਕਰਵਾ ਕੇ ਮੁੜ ਕੇ ਕਹਿ ਦਿੰਦੀਆਂ ਮੈਂ ਦਾਜ ਦਹੇਜ ਦਾ ਪਰਚਾ ਪਾਉਣੀ ਹੈ, ਨਹੀਂ ਮੈਨੂੰ ਇੰਨੇ ਪੈਸੇ ਦੇ। ਜਿਨ੍ਹਾਂ ਨੇ ਫਰਾਡ ਕਰਨਾ ਉਹ ਇੱਧਰ ਇੰਡੀਆ 'ਚ ਵੀ ਕਰੀ ਜਾਂਦੇ ਆ ਜੀ।
ਜੇ ਕੱਲ ਨੂੰ ਤੁਹਾਡੀ ਵਾਈਫ ਜਾਂ ਤੁਹਾਡਾ ਸਹੁਰਾ ਜਾਂ ਕੋਈ ਲੋਕ ਉੱਧਰਲੇ ਕਹਿੰਦੇ ਨੇ ਵੀ ਹਾਂ ਠੀਕ ਹੈ, ਡਾਕੂਮੈਂਟਸ ਭੇਜਦੇ ਆ, ਤੁਹਾਨੂੰ ਬਾਹਰ ਬੁਲਾਣੇ ਆ, ਫੇਰ ਤੁਸੀਂ?
ਬਾਹਰ ਜੀ ਜਦੋਂ ਹੁਣ ਉਹ ਉਤਰੀ ਆ ਉੱਥੇ ਏਅਰਪੋਰਟ ਤੇ ਜੀ, ਮੈਨੂੰ ਹੁਣ ਪਤਾ ਲੱਗਿਆ ਜੀ, ਮੈਂ ਚੈੱਕ ਕਰਾਏ ਬਾਹਰੋਂ ਵਕੀਲਾਂ ਤੋਂ, ਜਦੋਂ ਉੱਥੇ ਉਤਰਦੀ ਆ ਜੀ, ਉੱਥੇ ਸਟੱਡੀ ਪਰਮਿਟ ਮਿਲਦਾ, ਜਦੋਂ ਉੱਥੇ ਉਹ ਪੁੱਛਦੇ ਆ ਜਾਣੀ ਏਅਰਪੋਰਟ ਵਾਲੇ ਵੀ ਤੂੰ ਮੈਰਿਡ ਆ ਕਿ ਅਨਮੈਰਿਡ, ਉੱਥੇ ਉਹਨੇ ਸਿੰਗਲ ਸ਼ੋਅ ਕੀਤਾ ਮੈਂ ਵਿਆਹੀ ਨਹੀਂ।
ਔਨ ਰਿਕਾਰਡ?
ਔਨ ਰਿਕਾਰਡ, ਹਾਂਜੀ। ਇਹ ਤੋਂ ਬਾਅਦ ਹੁਣ ਮੈਨੂੰ ਕਾਲਜ ਚੋਂ ਮੁੰਡਿਆਂ ਦੇ ਵੀ ਫੋਨ ਆਏ, ਕਈਆਂ ਕੁੜੀਆਂ ਦੇ ਵੀ ਵੀਡੀਓ ਦੇਖੀਆਂ ਉਹਨਾਂ ਨੇ, ਗਾਂਹ ਦੀਆਂ ਸੰਪਰਕ ਕੀਤਾ, ਉਹਨਾਂ ਨੇ ਵੀ ਕਿਹਾ ਵੀ ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਕੁੜੀ ਵਿਆਹੀ ਵੀ ਆ, ਉਹਨਾਂ ਨੂੰ ਵੀ ਐਂ ਦੱਸਿਆ ਵੀ ਸੀ ਮੈਂ ਵਿਆਹੀ ਨਹੀਂ। ਉੱਥੇ ਹੁਣ ਮਾਸਕ ਲਾ ਕੇ ਨਿਕਲਦੀ ਆ ਇਹ ਜੀ, ਜਿੱਥੇ ਵੀ ਜਾਂਦੀ ਆ ਇਹ। ਤੇ ਮੈਂ ਤਾਂ ਇਹੀ ਬੇਨਤੀ ਆ ਜਿਹੜੇ ਮੈਨੂੰ ਦੇਖ ਰਹੇ ਆ ਤੁਹਾਡੇ ਚੈਨਲ ਰਾਹੀਂ NRI ਵੀਰ, ਵੀ ਇਹਨੂੰ ਨਾ ਤਾਂ ਕੋਈ ਕਮਰਾ ਦਿੱਤਾ ਜਾਵੇ ਰਹਿਣ ਨੂੰ, ਤੇ ਮੇਰੇ ਨਾਲ ਠੱਗੀ ਇਹਨੇ ਬਹੁਤ ਵੱਡੀ ਮਾਰੀ ਹੈ, ਤੇ ਨਾ ਹੀ ਇਹਨੂੰ ਕੋਈ ਕੰਮ ਦਿੱਤਾ ਜਾਵੇ। ਜੇ ਕੋਈ ਮੇਰੀ ਹੈਲਪ ਕਰਨਾ ਚਾਹੁੰਦਾ ਹੋਵੇ ਤਾਂ ਜ਼ਰੂਰ ਕਰਿਓ, ਵੀ ਮੇਰੇ ਕੋਲੇ ਕੁਛ ਨਹੀਂ ਹੁਣ ਵਕੀਲਾਂ ਨੂੰ ਦੇਣ ਨੂੰ ਵੀ ਪੈਸੇ ਹੈ ਨਹੀਂ।
ਤੁਸੀਂ ਹੋ ਭਾਜੀ, ਕੀ ਦੇਖਦੇ ਹੋ ਤੁਹਾਡੇ ਪਿੰਡ ਦੇ ਮੁੰਡੇ ਦੀ ਹਾਲਤ ਅਜਿਹੀ ਹੋ ਚੁੱਕੀ ਹੈ, ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਕੀ ਕਹੋਗੇ?
ਕਹਿਣਾ ਕੀ ਹੈ ਜੀ ਵੀ ਇਹ ਜਿਹੜਾ ਜੇ ਠੱਗੀ ਦਾ ਕੰਮ ਆ, ਇਹ ਬਹੁਤ ਜ਼ਿਆਦਾ ਚੱਲ ਰਿਹਾ। ਬਸ ਸਾਡੀ ਇਹੀ ਮੰਗ ਆ ਵੀ ਸਾਡੇ ਬੱਚੇ ਦਾ, ਸਾਡਾ ਮੇਰਾ ਭਤੀਜਾ ਹੀ ਆ ਇਹ, ਤੇ ਵੀ ਜਿਹੜਾ ਇਹਨਾਂ ਦਾ ਚਾਹੇ ਤਾਂ ਕੋਈ ਲੈਣ ਦੇਣ ਆ, ਉਹ ਇਹਨਾਂ ਨੂੰ ਵਾਪਸ ਕੀਤਾ ਜਾਵੇ। ਜੇ ਕੁੜੀ ਆਉਣਾ ਚਾਹੁੰਦੀ ਆ ਇੰਨਾ ਕੁਛ ਕਰਵਾ ਕੇ, ਉਹ ਵੀ ਪਰਿਵਾਰ ਹੁਣ ਵੀ ਸਵੀਕਾਰ ਕਰਨ ਨੂੰ ਤਿਆਰ ਆ, ਤੇ ਜੇ ਉਹਨੇ ਨਹੀਂ ਆਉਣਾਗਾ ਤੇ ਸਾਡੀ ਮੰਗ ਆ ਸਰਕਾਰਾਂ ਕੋਲੋਂ, ਪ੍ਰਸ਼ਾਸਨ ਕੋਲੋਂ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਨੇ ਆਪਣੀ ਪੈਲੀ ਗਹਿਣੇ ਰੱਖੀ ਆ, ਦੋ ਬੱਚੇ ਨੇ ਸਾਰਾ ਕੁਝ ਦੱਸ ਹੀ ਦਿੱਤਾ, ਕੋਈ ਸੋਨਾ ਸੀਗਾ ਉਹ ਵੀ ਵੇਚਿਆ ਭਾਈ। ਹੁਣ ਕੋਲੇ ਤਾਂ ਕਿਸੇ ਦੇ ਵੀ ਨਹੀਂ ਪਏ ਹੁੰਦੇ, ਦੇਣੇ ਦਾ ਕਰਜ਼ਾ ਚੱਕ ਕੇ ਪੈਂਦੇ ਹੁੰਦੇ ਆ। ਤੇ ਇਸ ਕਰਕੇ ਵੀ ਸਾਡੀ ਤਾਂ ਇਹੀ ਪੁਰਜ਼ੋਰ ਅਪੀਲ ਆ ਵੀ ਇਹਦੀ ਮਦਦ ਕੀਤੀ ਜਾਵੇ। ਚਾਹੇ ਕੁੜੀ ਸੁਣਦੀ ਆ, ਕੋਈ ਵੀ ਉਹਦੇ ਪਰਿਵਾਰਕ ਮੈਂਬਰ ਸੁਣਦਾ, ਕੁੜੀ ਇੱਥੇ ਆ ਜੇ, ਉਹਨੂੰ ਅੱਜ ਵੀ ਸਵੀਕਾਰ ਕਰਨਗੇ। ਇੱਥੇ ਕੰਮ ਕਰੇ, ਠੀਕ ਹੈ ਨਾ, ਜਿਹਨੇ ਇੱਥੇ ਕੰਮ ਕਰਨਾ ਸਭ ਕੁਝ ਇੱਥੇ ਵੀ ਹੈਗਾ। ਜੇ ਆਪਾਂ ਕਹੀਏ ਵੀ ਬਾਹਰ ਜਾ ਕੇ ਸਾਰਾ ਕੁਝ ਹੈ, ਬਾਹਰ ਵੀ ਕੁਝ ਨਹੀਂਗਾ। ਹੁਣ ਬਹੁਤ ਬੁਰਾ ਹਾਲ।
ਬਿਲਕੁਲ ਬਿਲਕੁਲ। ਕੀ ਦੇਖਦੇ ਹੋ ਜੀ, ਨੌਜਵਾਨ ਕਾਗਜ਼ ਹੱਥਾਂ 'ਚ ਲਈ ਖੜਾ, ਕੀ ਵੈਲਿਊ ਆ? ਚਲੋ।
ਹਾਂਜੀ, ਦੇਖੋ, ਇਹ ਬੱਚਾ ਸਾਡੇ ਹੱਥਾਂ 'ਚ ਜੰਮਿਆ ਪਲਿਆ, ਅਸੀਂ ਇਸ ਨਗਰ ਦੇ ਵਸਨੀਕ ਹਾਂ, ਕੋਈ ਪਾਸੋਂ ਨਹੀਂ ਆਏ। ਇਹ ਬੱਚੇ ਦਾ ਇੰਨਾ ਮਾਈਂਡ ਤੇਜ਼ ਸੀਗਾ ਜੀ, ਸੀਨਰੀਆਂ ਬਣਾਉਣੀਆਂ ਅੰਦਰ ਤੁਸੀਂ ਵੇਖ ਸਕਦੇ ਆ ਜੀ, ਬਹੁਤ ਦਿਮਾਗ ਇਸ ਬੱਚੇ ਦਾ ਹਾਈ ਸੀਗਾ, ਹਾਈ ਫਾਈ ਦਿਮਾਗ ਵਾਲਾ ਬੱਚਾ। ਬਹੁਤ ਵਧੀਆ ਐਜੂਕੇਸ਼ਨ, ਪੜ੍ਹਾਈ ਇਹਨੇ ਬਹੁਤ ਵਧੀਆ ਕੀਤੀ। ਉਸ ਤੋਂ ਬਾਅਦ ਮਾਪਿਆਂ ਤੋਂ ਕੋਈ ਬਾਹਰ ਇੱਕ ਪੈਰ ਨਹੀਂ ਤੁਰਿਆ, ਠੀਕ ਹੈ। ਨਸ਼ਾ ਇੱਕ ਇਹਨਾਂ ਦੇ ਬਜ਼ੁਰਗਾਂ ਤੋਂ ਲੈ ਕੇ ਵੀ ਹੈ ਨਹੀਂ, ਤੇ ਇਹ ਬੱਚੇ ਨੂੰ ਵੈਸੇ ਉਹਨਾਂ ਨੇ ਇਹ ਵੀ ਕਿਹਾ ਵੀ ਨਸ਼ਾ ਕਰਦਾ ਕਰਕੇ ਤਾਂ ਇਹ ਗੱਲ ਹੋਈ ਹੈ ਵੀ ਸਾਡੀ ਛੱਡ ਛਡਾਈ। ਬਾਕੀ ਆ ਵੇਖੋ, ਤੁਸੀਂ ਬੱਚੇ ਨੂੰ ਆਪ ਹੀ ਵੇਖ ਲਿਆ, ਵੈਸੇ ਨਸ਼ੇ ਵਾਲੇ ਬੰਦੇ ਦਾ ਪਤਾ ਲੱਗ ਜਾਂਦਾ, ਠੀਕ ਹੈ। ਇਹ ਸਾਰੇ ਮੇਰੇ ਵੀਰ ਜਿਹੜੇ ਆ ਖੜੇ ਆ, ਵੇਖੋ ਇਹਨਾਂ ਦੇ ਸਾਰਿਆਂ ਦੇ ਚਿਹਰਿਆਂ ਦੇ ਉੱਤੇ ਅਫਸੋਸੀ ਕਿਉਂ ਹੈ? ਕਿਉਂਕਿ ਇਹ ਪਰਿਵਾਰ ਰੰਗੀ ਵਸਦਾ ਸੀ, ਰੰਗੀ ਆਪਦੇ ਘਰੇ ਬਿਲਕੁਲ ਸੌਖੇ ਸੀਗੇ। ਤੇ ਅੱਜ ਇਹ ਜਿਹੜਾ ਦੌਰ ਚੱਲਿਆ, ਵਿਆਹ ਦਾ ਦੌਰ ਚੱਲਿਆ, ਵਿਆਹ ਵੀ ਬੜੀ ਧੂਮ-ਧਾਮ ਦੇ ਨਾਲ ਹੋਇਆ, ਕਿਉਂਕਿ 7 ਦਿਨ ਪਹਿਲਾਂ ਇੱਥੇ ਸਾਊਂਡ ਲੱਗ ਚੁੱਕਾ ਸੀਗਾ, ਕਿਉਂਕਿ ਉਹ ਤੁਹਾਨੂੰ ਦੱਸਣਾ ਸੀ ਭੁੱਲ ਗਏ ਸੀਗੇ। ਬਹੁਤ ਵਧੀਆ ਰੰਗ ਰਾਗਾਂ ਦੇ ਨਾਲ ਦਾਸ ਵੀ ਵਿੱਚ ਸੀ, ਕਿਉਂਕਿ ਜਿਹੜੀ ਬਰਾਤ ਗਈ ਆ ਸਾਡੇ ਸਾਰਾ ਨਗਰ ਵਾਂਗੂ ਹੀ ਗਿਆ ਸੀਗਾ ਬਰਾਤ ਜੀ। ਬਹੁਤ ਵਧੀਆ ਚਾਵਾਂ ਦੇ ਨਾਲ ਇਹ ਵਿਆਹ ਕੀਤਾ ਗਿਆ ਸੀਗਾ। ਤੇ ਬਸ ਆਹ ਜਿਹੜਾ ਠੱਗੀ ਧੋਖੇ ਵਾਲਾ ਕੰਮ ਹੈ, ਇਹਦਾ ਸਾਨੂੰ ਯਾਦ ਵੀ ਨਹੀਂ ਸੀ ਕਦੇ ਜੀ। ਤੇ ਬੱਚਾ ਬਹੁਤ ਵਧੀਆ, ਹਾਂ, ਮੰਜ਼ਲ ਮਾਰ ਰਿਹਾ ਸੀ।
ਨਹੀਂ ਚਲੋ, ਲੋਕਾਂ ਦੇ ਨਾਲ ਆਪਾਂ ਦੇਖਦੇ ਹਾਂ, ਲੋਕਾਂ ਦੇ ਨਾਲ ਹੁੰਦਾ ਹੀ ਆ ਅਕਸਰ ਹੀ ਦੇਖਿਆ।
ਹਾਂਜੀ, ਤੇ ਬੜੀ ਬਹੁਤ ਵਧੀਆ ਮੰਜ਼ਲ ਤੇ ਇਹ ਪਰਿਵਾਰ ਸੀਗਾ, ਤੇ ਪਰ ਅੱਜ ਜ਼ੀਰੋ ਲੈਵਲ ਤੇ ਕੀਤਾ ਪਿਆ ਜੀ। ਵੇਖੋ ਸਾਰਾ ਪੈਲੀ ਦਾ ਵੀ ਵੇਖੋ ਤੁਸੀਂ, ਸਫਾਇਆ ਸਫਾਈ ਵਾਂਗੂ ਹੋ ਗਿਆ, ਕਿਉਂਕਿ ਗਹਿਣੇ ਦਿੱਤੀ ਪੈਲੀ। ਉਸ ਤੋਂ ਉਪਰੰਤ ਬੱਚਾ ਵੀ ਦੋ ਮਹੀਨੇ ਬੜੇ ਇਹਨਾਂ ਨੇ, ਮੇਰੇ ਵੀਰ ਵਰਗਿਆਂ ਨੇ, ਬਾਈ ਸ਼ਿੰਦਰ ਵਰਗਿਆਂ ਨੇ ਬੜਾ ਫੜ ਫੜ ਕੇ ਰੱਖਿਆ, ਜਾਣੋ ਕਿ ਵੀ ਹਰ ਵਕਤ ਅੰਦਰ ਰੱਖ ਕੇ ਵੀ ਕਿਤੇ ਬੱਚਾ ਮਰਨ ਵਾਸਤੇ ਵੀ ਤਿਆਰ ਹੋਇਆ ਵੀ ਦੋ ਵਾਰੀ ਇਹਦੇ ਬਹੁਤ ਹਾਦਸੇ ਤੋਂ ਬਚਾਇਆ ਬੱਚੇ ਨੂੰ ਇਹਨੂੰ। ਤੇ 2 ਮਹੀਨੇ ਪੂਰੀ ਲਗਾਤਾਰ ਚੱਲੀ ਆ ਦਵਾਈ।
ਕੀ ਹੁੰਦਾ, ਕੁੜੀਆਂ ਬਾਹਰ ਜਾ ਕੇ ਕਿਉਂ ਐ ਕਰਦੀਆਂ ਨੇ?
ਦੇਖੋ ਜੀ, ਇਹ ਪ੍ਰਮਾਤਮਾ ਜਾਣਦਾ, ਵੈਸੇ ਯੋਗੀ ਇਹੋ ਜਿਹਾ ਹੋਇਆ ਪਿਆ ਕਿ ਬਹੁਤ ਉਹਨਾਂ ਦੇ ਬਾਰੇ ਉਹੀ ਜਾਣਦੇ ਆ ਜਿਹੜੇ ਇਹ ਗੱਲ ਕਰਦੇ ਆ। ਵੈਸੇ ਤਾਂ ਜਿਹੜੇ ਗੁਰੂ ਪੀਰ ਵਾਲੇ ਉਹ ਕਿਸੇ ਨਾਲ ਧੋਖਾ ਨਹੀਂ ਕਰਦੇ। ਵੇਖੋ, ਇਹੋ ਜਿਹੇ ਸੱਚੇ ਸੁੱਚੇ ਪਰਿਵਾਰਾਂ ਦੇ ਨਾਲ ਇਸ ਤਰ੍ਹਾਂ ਹੋਣ ਲੱਗ ਜੇ ਤੇ ਸੰਸਾਰ ਤੇ ਹੋਊਗਾ ਕੀ ਜੀ? ਵੇਖੋ, ਨਰਕ ਬਣ ਜਾਊ ਸਦਾ ਵਾਸਤੇ।
ਬਿਲਕੁਲ ਬਿਲਕੁਲ। ਫਾਦਰ ਨੇ 2 ਮਿੰਟ ਧੰਨਿਆ ਭਾਜੀ, ਚੰਗਾ ਭਲਾ ਸੀ ਕਹਿੰਦੇ, ਪਰ ਹੁਣ ਤਾਂ ਕਰਜ਼ੇ ਦੀ ਪੰਡ ਸਿਰ ਤੇ ਆ ਗਈ ਆ ਤੇ ਹਲੇ ਅੱਗੇ ਵੀ ਰਾਹ ਥੋੜਾ ਲੱਭਦਾ ਨਹੀਂ ਲੱਗਦਾ।
ਹਾਂਜੀ, ਵਧੀਆ ਸੀਗੇ ਜੀ। ਉਹ ਵਿਆਹ ਤਾਂ ਵਧੀਆ ਕੀਤਾ ਸੀ ਵੀ ਨਾਲੇ ਉਹ ਕੁੜੀ ਵਾਲੇ ਸੌਖੇ ਰਹਿਣਗੇ, ਨਾਲੇ ਅਸੀਂ ਸੌਖੇ ਰਵਾਂਗੇ। ਵਧੀਆ ਪੈਸਾ ਲਾਇਆ ਸੀਗਾ ਤੇ ਪਰ ਹੁਣ ਕੀ ਪਤਾ ਸੀਗਾ, ਬੰਦੇ ਦੇ ਮਨ ਦਾ ਨੀ ਨਾ ਪਤਾ ਵੀ ਉਹਨੇ ਠੱਗੀ ਮਾਰਨੀ। ਕੋਈ ਵੀ ਬੰਦਾ ਆਪਦਾ ਕੋਈ ਰਿਸ਼ਤਾ ਇੱਥੇ ਵੀ ਕਰਦਾ ਜਾਂ ਬਾਹਰ ਕਰਦਾ, ਉਹ ਵਿਸ਼ਵਾਸ ਤੇ ਕਰਦਾ। ਕੋਈ ਵਿਚੋਲਾ ਹੁਣ ਦੱਸ ਪਾਉਂਦਾ ਕੁੜੀ ਵਧੀਆ, ਉਹ ਮੁੰਡੇ ਬਾਰੇ ਵੀ ਚੈੱਕ ਕਰਦੇ, ਕੁੜੀ ਬਾਰੇ ਵੀ ਕੀਤਾ ਪਿੰਡ ਚੋਂ ਵੀ, ਉਹ ਕਹਿੰਦੇ ਨੇ ਬੰਦੇ ਵਧੀਆ। ਹੁਣ ਬਾਅਦ ਵਾਲੀ ਬੇਈਮਾਨੀ ਜਿਹੜੀ ਕੁੜੀ ਦੀ ਧਾਰੀ, ਉਹਦਾ ਨਹੀਂ ਕੋਈ ਪਤਾ ਹੁੰਦਾ ਵੀ ਕੀ ਗੱਲ।
ਕੋਈ ਕੰਟਰੈਕਟ ਮੈਰਿਜ ਤਾਂ ਨਹੀਂ ਕੀਤੀ ਤੁਸੀਂ ਨੇ?
ਨਹੀਂ, ਕਨੈਕਟ ਮੈਰਿਜ ਨਹੀਂ, ਵਧੀਆ ਓਰੀਜਨਲ ਵਿਆਹ ਕੀਤਾ ਜੀ ਸਾਰਾ ਕੁਝ।
ਕੁੜੀ ਵਸੀ ਵੀ ਆ?
ਹਾਂਜੀ।
ਕੁੜੀ ਘਰੇ ਰਹੀ ਵੀ ਆ?
ਕੁੜੀ ਵੀ 20-25 ਦਿਨ ਰਹੀ ਹੈ ਇੱਥੇ, ਵਧੀਆ ਲੱਗਿਆ, ਠੀਕ ਹੈ ਜੀ, ਲੱਗੀ ਨਹੀਂ ਗੱਲ ਵੀ ਇਹੋ ਜਿਹੀ ਬੇਈਮਾਨੀ ਕਰ।
ਤੁਹਾਡੇ ਨਾਲ ਇੱਥੋਂ ਬਾਹਰ ਜਾ ਕੇ ਫੋਨ ਤੇ ਗੱਲਬਾਤ ਕਰਦੇ ਸੀ?
ਹਾਂ, ਫੋਨ ਵੀ ਆਉਂਦਾ ਸੀ, ਠੀਕ ਠਾਕ ਆਉਂਦਾ ਰਿਹਾ, ਉਨਾ ਚਿਰ ਹੀ ਆਉਂਦਾ ਰਿਹਾ, ਜਦੋਂ ਉਹਨੇ ਫੀਸ ਭਰਾ ਲਈ ਉਦੋਂ ਬਾਅਦ ਹਟ ਗਿਆ ਬਸ।
ਇਦੋਂ ਬਲੌਕ ਕਰ
ਉਦੋਂ ਬਾਅਦ ਥੋੜਾ ਜਿਹਾ ਬਦਲਣ ਲੱਗ ਗਈ, ਉਦੋਂ ਬਾਅਦ ਤਾਂ ਮਾੜਾ ਜਿਹਾ ਲਾਉਂਦੀ ਸੀ, ਉਹ ਵੀ ਕਹਿੰਦੀ ਮੈਨੂੰ ਟਾਈਮ ਹੈ ਨਹੀਂ।
ਤੇ ਕੀ ਕਹੋਗੇ ਭਾਜੀ, 45 ਲੱਖ ਰੁਪਇਆ ਬਹੁਤ ਹੁੰਦਾ, ਜਿਵੇਂ ਮੁੰਡੇ ਨੇ ਕਿਹਾ ਵੀ 45 ਲੱਖ ਖਰਚਤਾ, ਤੇ ਫਿਰ ਹੁਣ?
ਹੁਣ ਤਾਂ ਬਸ ਕੀ ਹੈ ਜੀ, ਸਾਡੇ ਤਾਂ ਪੈਸੇ ਮਿਲਣੇ ਚਾਹੀਦੇ ਸਾਨੂੰ, ਤਾਂ ਇਹੀ ਹੈ ਮੰਗ ਜੀ।
ਇਹ ਸਾਡੀ ਜੀ ਭਗਵੰਤ ਮਾਨ ਤਾਈਂ ਸਰਕਾਰ ਤਾਈਂ ਵੀ
ਹਾਂਜੀ, ਤਾਂ ਸਰਕਾਰ ਤਾਂ ਵੀ ਜਾਣੀ ਚਾਹੀਦੀ ਹੈ, ਸਰਕਾਰ ਨੂੰ ਵੀ ਗੌਰ ਕਰਨੀ ਚਾਹੀਦੀ, ਜਿਹੜੀਆਂ ਠੱਗੀਆਂ ਵੱਜਦੀਆਂ ਇਹਨਾਂ ਨੂੰ ਨੱਥ ਸਵਾਰ ਕੇ ਪਾਉਣੀ ਚਾਹੀਦੀ ਹੈ। ਮੈਂ ਤਾਂ ਵੱਧ ਤੋਂ ਵੱਧ ਇਹੀ ਅਪੀਲ ਕਰਦਾ ਜੀ।
ਇਹ ਸਾਡੀ ਜੀ ਬੇਨਤੀ ਭਗਵੰਤ ਮਾਨ ਸਾਹਿਬ ਤੱਕ ਵੀਡੀਓ ਜਾਣੀ ਚਾਹੀਦੀ ਹੈ ਵੀ ਮੇਰੇ ਵਰਗੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਮੁੰਡੇ ਆ ਜਿਹੜੇ ਕੈਮਰੇ ਸਾਹਮਣੇ ਨਹੀਂ ਆ ਰਹੇ।
ਹਾਂਜੀ, ਕੀ ਕਹਿਣਾ?
ਇਹ ਪੰਜਾਬ ਦਾ ਹਰੇਕ ਪਿੰਡ ਚੋਂ ਠੱਗੀ ਵੱਜੀ ਹੈ ਜੀ। ਇਹ ਇੱਕ ਅਗਲਾ ਪੈਸੇ ਲਾਉਂਦਾ ਆਪਦੀ ਵਾਈਫ ਬਣਾ ਕੇ ਆਪਦੇ ਘਰ ਦੇ ਮੈਂਬਰ ਤੇ ਲਾਉਂਦਾ, ਇਹ ਚੀਜ਼ ਸੋਚ ਕੇ ਲਾਉਂਦਾ, ਪਰ ਬਾਹਰ ਜਾ ਕੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨਾਲ ਠੱਗੀ ਵੱਜੀ ਹੈ ਜੀ। ਤੇ ਮੈਨੂੰ ਹਜੇ ਤਾਈਂ ਕੋਈ ਇਨਸਾਫ ਨਹੀਂ ਜੀ ਮਿਲਿਆ, ਨਾ ਇਹ ਹਜੇ ਤੱਕ ਕੋਈ ਇਹਨਾਂ ਨੇ ਪੁਲਿਸ ਨੇ ਕੋਈ ਜੇਲ੍ਹ 'ਚ ਕੀਤੇ ਆ ਫੜ ਕੇ।
ਹਾਂਜੀ।
ਜਿੰਨੇ ਵੀ NRI ਵੀਰ ਆ ਬਾਹਰ ਬੈਠੇ ਆ, ਜਿੱਥੇ ਉਹ ਲੜਕੀ ਗਈ ਆ, ਸਾਰੇ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ, ਕਿਉਂਕਿ ਇਹ ਬੱਚਾ ਜ਼ੀਰੋ ਲੈਵਲ ਤੇ ਆ ਚੁੱਕਾ। ਇਹਦੀ ਹੈਲਪ ਵਾਸਤੇ ਜਿੰਨੇ ਵੀਰਾਂ ਨੇ ਹੈਲਪ ਕਰਨੀ ਆ, ਇਹ ਵੱਧ ਤੋਂ ਵੱਧ ਹੈਲਪ ਵੀ ਹੋਣੀ ਚਾਹੀਦੀ ਹੈ। ਹੋਰ ਜਿੰਨੀਆਂ ਸੰਸਥਾ, ਸਾਰੇ ਨੌਜਵਾਨ ਵੀਰਾਂ ਨੂੰ ਇਹ ਬੇਨਤੀ ਆ ਹੱਥ ਜੋੜ ਕੇ, ਕਿਉਂਕਿ ਇਹ ਪਰਿਵਾਰ ਜ਼ੀਰੋ ਲੈਵਲ ਤੇ ਕੀਤਾ ਪਿਆ ਇਸ ਵਿਸ਼ੇ ਤੇ ਆ ਕੇ। ਸੋ ਸਾਰੀਆਂ ਸੰਗਤਾਂ ਦੇ ਤੇ ਅੱਜ ਮੇਰੇ ਵੀਰ ਆ ਜਿਹੜੇ
ਹੂੰ
ਪੰਜਾਬੀ, ਹਾਂ, ਡੇਲੀ ਪੋਸਟ ਵਾਲੇ ਪੰਜਾਬੀ ਮੇਰੇ ਵੀਰ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਆਉਣ ਤੇ, ਸਾਡੇ ਨਗਰ ਵਿੱਚ ਆਉਣ ਤੇ ਬਹੁਤ ਧੰਨਵਾਦ ਕੀਤਾ ਜਾਂਦਾ ਪਿੰਡ ਚੌਧਰੀ ਵੱਲੋਂ।
ਡੇਲੀ ਪੋਸਟ। ਬਿਲਕੁਲ ਜੀ ਬਿਲਕੁਲ। ਦੱਸ ਦਈਏ ਕਿ ਇਹ ਪਰਿਵਾਰ ਆ ਜਿਹੜਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਵਿਆਹ ਕੀਤਾ, ਰੀਤੀ ਰਿਵਾਜਾਂ ਦੇ ਨਾਲ ਕੀਤਾ, ਬੜਾ ਵਧੀਆ ਕੀਤਾ, ਸ਼ਾਨਦਾਰ ਕੀਤਾ। ਕਹਿੰਦੇ ਇਸ ਘਰ ਦੇ ਉੱਤੇ 7 ਦਿਨ ਕਹਿੰਦੇ ਆ ਮਿਊਜ਼ਿਕ ਚੱਲਦਾ ਰਿਹਾ, ਗਾਣੇ ਵਜਾਣੇ ਚੱਲਦੇ ਰਹੇ ਆ, ਤਾਂ ਜੋ ਖੁਸ਼ੀ ਇੰਨੀ ਸੀ। ਪਰ ਕੀ ਪਤਾ ਸੀ ਕਿ ਖੁਸ਼ੀ ਇਹ ਚੰਦ ਮਹੀਨਿਆਂ ਦੀ ਰਹੇਗੀ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੁਆਰਾ 45 ਲੱਖ ਰੁਪਇਆ ਖਰਚ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਆ ਤੇ ਇਹਨਾਂ ਮੁਤਾਬਕ FIR ਵੀ ਜਿਹੜੀ ਹੈਗੀ ਆ ਦਰਜ ਹੋਈ ਆ, ਗ੍ਰਿਫਤਾਰੀ ਨਹੀਂ ਹੋਈ, ਸ਼ਾਇਦ ਇੰਟਰਿਮ ਬੇਲ ਲੈ ਲਈ ਆ ਜਾਂ ਜਾਂਚ ਚੱਲ ਰਹੀ ਆ, ਇਹ ਮਾਮਲਾ ਆ। ਦੇਖਣਾ ਹੋਏਗਾ ਕਿ ਇਹ ਪਰਿਵਾਰ ਨੂੰ ਕਦੋਂ ਇਨਸਾਫ ਮਿਲਦਾ ਆ। ਹਾਲਾਂਕਿ ਇਹਨਾਂ ਨੇ ਇਹ ਵੀ ਕਹਿਤਾ ਵੀ ਜੇਕਰ ਕੁੜੀ ਬਸਣਾ ਚਾਹੁੰਦੀ ਆ ਤਾਂ ਇਹਨਾਂ ਦੇ ਘਰ ਦੇ ਦਰਵਾਜ਼ੇ ਅੱਜ ਵੀ ਉਸ ਕੁੜੀ ਦੇ ਲਈ ਖੁੱਲੇ ਨੇ, ਪਰ ਜੇਕਰ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਦੀ ਪਾਈ ਪਾਈ ਚੁਕਤਾ ਕਰਨ ਤਾਂ ਜੋ ਅੱਗੇ ਦਾ ਕਿਸੇ ਦਾ ਕਰਜ਼ਾ ਜਿਹੜਾ ਦੇਣਾ ਉਹ ਮੋੜ ਸਕਣ। ਦੇਖਣਾ ਹੋਏਗਾ ਹੁਣ ਇਸ ਪਰਿਵਾਰ ਨੂੰ ਕਦੋਂ ਇਨਸਾਫ ਮਿਲਦਾ ਹੈ, ਸਮਾਂ ਦੱਸੇਗਾ। ਮੋਗਾ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।